ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣੇ ਆ ਭਰਵੇਂ ਕਰੇਲੇ। ਕਰੇਲਿਆਂ ਨੂੰ ਮੈਂ ਧੋ ਲਿਆ, ਧੋ ਕੇ ਤੇ ਇਹਨਾਂ ਨੂੰ ਛਿੱਲਿਆ ਨਹੀਂ ਹੈਗਾ, ਇੱਦਾਂ ਹੀ ਰੱਖਣਾ ਆ। ਬਟ ਇਹਨਾਂ ਦੇ ਅੰਦਰ ਚੀਰਾ ਲਗਾ ਦੇਣਾ ਆ। ਚੀਰਾ ਲਗਾ ਕੇ ਤਾਂ ਇਹਨਾਂ ਦੇ ਜੋ ਬੀਜ ਹੈਗੇ ਆ ਨਾ, ਜੋ ਵੀ ਕੱਚੇ ਪੱਕੇ ਹੋਣਗੇ, ਉਹ ਬੀਜ ਜਿਹੜੇ ਆ ਉਹ ਕੱਢ ਲੈਣੇ ਆ। ਇਸ ਤਰ੍ਹਾਂ ਚੀਰਾ ਲਗਾ ਲੈਣਾ ਆ ਤੇ ਇਹਨਾਂ ਵਿੱਚੋਂ ਬੀਜ ਜਿਹੜੇ ਆ ਉਹ ਕੱਢ ਲੈਣੇ ਆ। ਹਾਂਜੀ, ਇਸ ਤਰ੍ਹਾਂ ਮੈਂ ਕਰੇਲਿਆਂ ਦੇ ਬੀਜ ਜਿਹੜੇ ਆ ਉਹ ਪ੍ਰੋਪਰ ਕੱਢ ਦੇਣੇ ਆ, ਤੇ ਤਾਂ ਕਿ ਇਹਨਾਂ ਦੇ ਵਿੱਚ ਅਦਰਕ, ਲਸਣ ਤੇ ਪਿਆਜ਼ ਵਾਲਾ ਪੇਸਟ ਜਿਹੜਾ ਉਹ ਮੈਂ ਤੜਕੇ ਵਾਲਾ ਉਹਦੇ ਵਿੱਚ ਭਰਨਾ ਆ। ਉਹ ਕਿਸ ਤਰ੍ਹਾਂ ਭਰਨਾ ਆ, ਉਹ ਮੈਂ ਤੁਹਾਨੂੰ ਦੱਸ ਦਾਂਗੀ। ਇਸ ਤਰ੍ਹਾਂ ਪਹਿਲਾਂ ਕਰੇਲੇ ਜਿਹੜੇ ਆ ਉਹ ਬਿਲਕੁਲ ਖਾਲੀ ਕਰ ਦੇਣੇ ਅੰਦਰੋਂ, ਬਿਲਕੁਲ ਖਾਲੀ ਕਰ ਦੇਣੇ ਆ, ਤਾਂ ਕਿ ਇਹਦੇ ਵਿੱਚ ਉਹ ਟੇਸਟ ਵੀ ਆ ਜਾਏ ਜਿਹੜਾ ਕਿ ਭਰੇ ਹੋਏ ਕਰੇਲੇ। ਕਈ ਤਾਂ ਬਣਾਉਂਦੇ ਹੈਗੇ ਨਾ ਕਰੇਲਿਆਂ ਨੂੰ ਕਿ ਪਹਿਲਾਂ ਉਹਨਾਂ ਨੇ ਚੰਗੀ ਤਰ੍ਹਾਂ ਉੱਪਰੋਂ ਆਹ ਵਾਲਾ ਜਿਹੜਾ ਹੈਗਾ ਛਿਲਕਾ, ਉਹ ਚੰਗੀ ਤਰ੍ਹਾਂ ਉਤਾਰ ਲੈਣਾ, ਇਹ ਉਤਾਰਦੇ ਆ। ਬਟ ਮੈਂ ਇਸ ਤਰ੍ਹਾਂ ਨਹੀਂ ਬਣਾਉਂਦੀ ਹੈਗੀ। ਤੇ ਜਿੰਨਿਆਂ ਨੇ ਵੀ ਖਾਧੇ ਆ, ਉਹਨਾਂ ਨੇ ਤਾਂ ਪਸੰਦ ਕੀਤੇ ਆ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ ਕਿ ਤੁਹਾਨੂੰ ਕਿਸ ਤਰ੍ਹਾਂ ਲੱਗਦੇ, ਇਹ ਪਸੰਦ ਹੁੰਦੇ ਆ। ਬੀਜ ਪੱਕੇ ਹੋਣ, ਕੱਚੇ ਹੋਣ, ਸਾਰੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਕੱਢ ਲੈਣੇ ਆ, ਕਿਉਂਕਿ ਹੱਥ ਨਾਲ ਹੀ ਸਹੀ ਤਰ੍ਹਾਂ ਨਿਕਲਦੇ, ਅਸੀਂ ਚਮਚੇ ਦੇ ਨਾਲ ਜਾਂ ਕਰਦ ਦੇ ਨਾਲ। ਹੱਥ ਬਿਲਕੁਲ ਸਾਫ਼ ਹੋਣੇ ਚਾਹੀਦੇ ਜਦੋਂ ਇਹ ਕੰਮ ਕਰਦੇ ਆ। ਤੇ ਆਹ ਦੇਖੋ, ਪ੍ਰੋਪਰ ਜਿਹੜਾ ਆ ਉਹ ਕਰੇਲਾ ਖਾਲੀ ਕਰ ਦਿੱਤਾ ਆ ਮੈਂ। ਵਿੱਚ ਹਲਕਾ ਜਿਹਾ ਹੈਗਾ, ਉਹਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਬੀਜ ਆ ਸਾਰੇ ਕਈ ਵਾਰੀ ਪ੍ਰੋਪਰ ਨਹੀਂ ਨਿਕਲਦੇ, ਪਰ ਇਹ ਹੋਵੇ ਕਿ ਉਹਦੇ ਵਿੱਚ ਕੋਈ ਵੀ ਪੱਕਾ ਹੋਇਆ ਬੀਜ ਨਾ ਹੋਵੇ। ਹਾਂਜੀ, ਹੁਣ ਇਹ ਦੇਖੋ ਜੀ, ਇਹ ਮੈਂ ਕਰੇਲੇ ਸਾਰੇ ਖਾਲੀ ਕਰ ਲਏ ਆ। ਇਹ ਕਰੀਬ ਅੱਧਾ ਕਿਲੋ ਕਰੇਲੇ ਆ। ਅੱਧਾ ਕਿਲੋ ਕਰੇਲਿਆਂ ਦੇ ਵਿੱਚ ਮੈਂ ਚੰਗੀ ਤਰ੍ਹਾਂ ਬਿਲਕੁਲ ਖਾਲੀ ਕਰ ਲਏ ਇਹ ਸਾਰੇ। ਤਲਣਾ ਆ ਮੈਂ, ਫਿਰ ਜੋ ਵੀ ਇਹਦੇ ਵਿੱਚ ਭਰਨਾ ਆ, ਉਹ ਮੈਂ ਤੁਹਾਨੂੰ ਦੱਸ ਦਾਂਗੀ। ਹਾਂਜੀ, ਹੁਣ ਮੈਂ ਕਰੇਲਿਆਂ ਨੂੰ ਅਲੱਗ ਤਲਣਾ ਇਹ ਕੜਾਹੀ ਦੇ ਵਿੱਚ। ਹਾਂਜੀ, ਹੁਣ ਮੈਂ ਰੱਖ ਦਿੱਤੀ ਆ ਕੜਾਹੀ। ਕੜਾਹੀ ਦੇ ਵਿੱਚ ਪਾ ਦੇਣਾ ਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾ ਦੇਣਾ ਆ। ਓਨਾ ਕੁ ਪਾਉਣਾ ਕਿ ਜਿੰਨੇ ਵਿੱਚ ਜਿਹੜੀਆਂ ਇਹ ਕਰੇਲੇ ਜਿਹੜੇ ਇਹ ਆ ਸਕਣ। ਵੈਸੇ ਤਾਂ ਮੈਂ ਦੋ ਹਿੱਸਿਆਂ ਵਿੱਚ ਇਹਨਾਂ ਨੂੰ ਤਲ ਲੈਣਾ ਆ, ਕਿਉਂਕਿ ਜ਼ਿਆਦਾ ਤੇਲ ਵੀ ਤਲਿਆ ਹੋਇਆ ਜਿਹੜਾ ਉਹ ਅਸੀਂ ਤੜਕੇ ਦੇ ਵਿੱਚ ਨਹੀਂ ਇਸਤੇਮਾਲ ਕਰਦੇ, ਕੜੱਤਣ ਵੀ ਹੁੰਦੀ ਆ ਥੋੜ੍ਹੀ, ਤੇ ਹਿਸਾਬ ਦੇ ਵਿੱਚ ਹੀ ਆ। ਤੇ ਮੈਂ ਇਹਨਾਂ ਨੂੰ ਦੋ ਵਾਰੀ ਫਰਾਈ ਕਰ ਲਾਂਗੀ ਇਸ ਤੇਲ ਦੇ ਵਿੱਚ। ਜਦ ਤੱਕ ਇਹ ਤੇਲ ਗਰਮ ਹੁੰਦਾ ਆ, ਤਦ ਤੱਕ ਅਸੀਂ ਇੱਧਰੋਂ ਤੜਕੇ ਦੀ ਵੀ ਤਿਆਰੀ ਕਰ ਲੈਣੀ ਆ। ਤਦ ਤੱਕ ਮੈਂ ਅਦਰਕ, ਲਸਣ ਤੇ ਪਿਆਜ਼ ਛਿੱਲ ਲਵਾਂਗੀ। ਜੀ, ਇਸ ਤਰ੍ਹਾਂ ਹੁਣ ਮੈਂ ਅੱਧੇ ਕਰੇਲੇ ਪਾ ਦਿੱਤੇ ਆ ਤੇ ਥੋੜ੍ਹੇ ਰੱਖ ਲਏ ਆ। ਨੈਕਸਟ ਟਾਈਮ ਜਿਸ ਤਰ੍ਹਾਂ ਇਹ ਹੋ ਜਾਣਗੇ ਤਾਂ ਫਿਰ ਮੈਂ ਅਗਲੇ ਕਰੇਲੇ ਜਿਹੜੇ ਚਾਰ ਆ, ਉਹ ਵੀ ਤਲ ਲਾਂਗੀ। ਇਹਨਾਂ ਦਾ ਇਹ ਫਾਇਦਾ ਹੁੰਦਾ ਆ ਕਿ ਕਈ ਕਰੇਲੇ ਅਸੀਂ ਦੇਖਦੇ ਹਾਂ ਕਿ ਖਾਂਦੇ ਆ ਤੇ ਉਹ ਸਖਤ ਹੋ ਜਾਂਦੇ ਆ, ਪਰ ਇਹ ਨਰਮ ਹੀ ਰਹਿਣਗੇ, ਬਿਲਕੁਲ ਸੌਫਟ ਹੋਣਗੇ। ਜਿਨ੍ਹਾਂ ਦੇ ਦੰਦ ਨਹੀਂ ਹਨ, ਜਿਹੜੇ ਬਜ਼ੁਰਗ ਆ, ਨਹੀਂ ਚਬਾ ਸਕਦੇ, ਉਹ ਵੀ ਆਸਾਨੀ ਦੇ ਨਾਲ ਇਹਨਾਂ ਕਰੇਲਿਆਂ ਨੂੰ ਖਾ ਸਕਦੇ ਆ।
ਹਾਂਜੀ, ਇਹ ਹੁਣ ਕਰੇਲੇ ਜਿਹੜੇ ਆ ਉਹ ਇਸ ਤਰ੍ਹਾਂ ਸੌਫਟ ਹੋ ਰਹੇ ਆ, ਯਾਨੀ ਕਿ ਬਿਲਕੁਲ ਇਦਾਂ ਨਹੀਂ ਕਿ ਸਖਤ ਬਣਨੇ ਆ, ਇਹ ਬਿਲਕੁਲ ਨਰਮ ਬਣਨੇ ਆ। ਆਹ ਦੇਖਿਓ, ਇਹ ਕਰੇਲੇ ਇਸ ਤਰ੍ਹਾਂ ਹੋ ਗਏ ਆ। ਵਿੱਚ ਇਹਨਾਂ ਨੂੰ ਹਿਲਾਈ ਵੀ ਜਾਣਾ ਆ, ਜੋ ਕਿ ਕੱਚੇ ਨਾ ਰਹਿਣ ਤੇ ਕੜਵਾਹਟ ਨਾ ਹੋਵੇ ਇਹਨਾਂ ਵਿੱਚ, ਤੇ ਬੱਚੇ ਵੀ ਆਸਾਨੀ ਦੇ ਨਾਲ ਖਾ ਸਕਦੇ ਆ। ਇਹ ਕੜਵਾਹਟ ਜਿਹੜੀ ਆ ਉਹ ਬਿਲਕੁਲ ਨਹੀਂ ਹੋਣੀ ਇਹਨਾਂ ਕਰੇਲਿਆਂ ਦੇ ਵਿੱਚ। ਕਿ ਕਈਆਂ ਨੂੰ ਖੱਟੀ ਚੀਜ਼ ਨਹੀਂ ਪਚਦੀ ਹੈਗੀ, ਮੈਨੂੰ ਤਾਂ ਨਾਰਮਲੀ ਨਹੀਂ ਪਚਦੀ, ਪਤਾ ਨਹੀਂ ਕਿਉਂ ਮੈਂ ਖੱਟੀ ਚੀਜ਼ ਨਹੀਂ ਖਾ ਸਕਦੀ। ਤੇ ਤਾਂ ਕਰਕੇ ਮੈਂ ਇਹਦੇ ਵਿੱਚ ਨਾ ਮੈਂ ਟਮਾਟਰ ਪਾਉਣੇ ਆ, ਨਾ ਮੈਂ ਨਿੰਬੂ ਪਾਉਣਾ ਆ, ਨਾ ਮੈਂ ਅਚਾਰ ਪਾਉਣਾ ਆ। ਇਸ ਤਰ੍ਹਾਂ ਦੀ ਖੱਟੀ ਚੀਜ਼ ਕੋਈ ਵੀ ਨਹੀਂ ਇਸਤੇਮਾਲ ਕਰਨੀ ਹੈਗੀ। ਫਿਰ ਵੀ ਕਰੇਲੇ ਇਦਾਂ ਲੱਗਣੇ ਆ ਕਿ ਜਿਸ ਤਰ੍ਹਾਂ ਖਟਾਸ ਦੀ ਜ਼ਰੂਰਤ ਹੀ ਨਹੀਂ ਸੀ ਇਹਨਾਂ ਵਿੱਚ। ਇਹ ਸਾਰੇ ਇਸ ਤਰ੍ਹਾਂ ਆਰਾਮ ਦੇ ਨਾਲ ਬਿਲਕੁਲ ਹੋ ਜਾਣੇ ਆ। ਗੈਸ ਨੂੰ ਰੱਖਣਾ ਆ ਸਿਮ ਤੇ। ਇਹ ਇਸ ਤਰ੍ਹਾਂ ਹੀ ਹੋ ਰਹੇ ਆ। ਹੁਣ ਬਸ 5-7 ਮਿੰਟ ਹੋਰ ਲੱਗਣੇ ਆ ਤੇ ਇਹ ਹੋ ਜਾਣੇ ਆ। ਤਦ ਤੱਕ ਮੈਂ ਇੱਧਰ ਪਿਆਜ਼ ਵੀ ਛਿੱਲ ਲਏ ਆ, ਅਦਰਕ, ਲਸਣ ਤੇ ਹਰੀ ਮਿਰਚ ਵੀ ਤਿਆਰ ਆ। ਇਹਨਾਂ ਨੂੰ ਮੈਂ ਇਹਦੇ ਵਿੱਚ ਬਿਲਕੁਲ ਹੀ ਪੀਸ ਲੈਣਾ ਆ, ਕਰਸ਼ ਕਰ ਲੈਣਾ ਆ। ਇੱਧਰ ਕਰੇਲੇ ਆ, ਪਹਿਲਾਂ ਮੈਂ ਪਿਆਜ਼ ਚੰਗੀ ਤਰ੍ਹਾਂ ਇਹਨਾਂ ਨੂੰ ਕਰਸ਼ ਕਰਾਂਗੀ ਤੇ ਫਿਰ ਉਹ ਤੋਂ ਬਾਅਦ ਇਹ ਜਿਹੜੇ ਆ ਇਹ ਅਲੱਗ, ਕਿਉਂਕਿ ਇਹਦੇ ਵਿੱਚੋਂ ਬੀਜ ਵੀ ਕੱਢਣੇ ਆ, ਜਿਹੜੇ ਪੱਕੇ ਪੱਕੇ ਮੈਨੂੰ ਲੱਗਣਗੇ ਨਾ, ਉਹ ਸਾਰੇ ਕੱਢ ਦੇਣੇ ਆ। ਪਰ ਇਹ ਸਾਰੇ ਮੈਂ ਵੇਸਟ ਨਹੀਂ ਕਰਨੇ ਹੈਗੇ, ਇਹ ਵੀ ਕਰੇਲਿਆਂ ਦੇ ਵਿੱਚ ਹੀ ਜਾਣੇ ਆ। ਆਹ ਦੇਖੋ, ਹੁਣ ਮੈਂ ਪਿਆਜ਼, ਇਕੱਲੇ ਪਿਆਜ਼ ਹੀ ਲੈਣੇ ਆ ਤੇ ਲਾਸਟ ਵਿੱਚ ਜਿਹੜੇ ਪਿਆਜ਼ ਹੋਣੇ ਆ, ਉਹਨਾਂ ਦੇ ਵਿੱਚ ਫਿਰ ਮੈਂ ਅਦਰਕ, ਹਰੀ ਮਿਰਚ ਤੇ ਲਸਣ ਪਾ ਦੇਣਾ। ਲਸਣ ਤੁਸੀਂ ਸਕਿਪ ਵੀ ਕਰ ਸਕਦੇ ਆ ਅਗਰ ਨਹੀਂ ਲਾਈਕ ਕਰਦੇ ਤਾਂ, ਇਹ ਤੁਹਾਡੀ ਆਪਣੀ ਚੁਆਇਸ ਆ। ਇਹ ਇੱਧਰ ਕਰੇਲੇ ਲਗਭਗ ਹੋ ਚੁੱਕੇ ਆ। ਹਾਂਜੀ, ਇਹ ਦੇਖੋ ਜੀ, ਇਹ ਪਿਆਜ਼ ਹੋ ਗਿਆ। ਇਸ ਤਰ੍ਹਾਂ ਬਰੀਕ ਬਰੀਕ, ਜ਼ਿਆਦਾ ਵੀ ਬਰੀਕ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਅਸੀਂ ਤੜਕਣਾ ਆ ਤੇ ਉਹ ਆਪਣੇ ਆਪ ਹੀ ਸੌਫਟ ਜਿਹੜਾ ਹੋ ਜਾਣਾ ਆ, ਆਪਣੇ ਆਪ ਹੀ ਨਰਮ ਹੋ ਜਾਣਾ ਆ। ਤੇ ਹੁਣ ਮੈਂ ਪਿਆਜ਼ ਨੂੰ ਕੱਢ ਲਿਆ ਇਸ ਪਲੇਟ ਦੇ ਵਿੱਚ, ਇਸ ਤਰ੍ਹਾਂ ਕੱਢ ਲੈਣਾ। ਤੇ ਹੁਣ ਬਾਕੀ ਜਿਹੜਾ ਬਚਿਆ ਹੋਇਆ ਪਿਆਜ਼ ਆ, ਉਹ ਵੀ ਮੈਂ ਇਹਦੇ ਵਿੱਚ ਪਾ ਲੈਣਾ ਆ। ਉਹਦੇ ਨਾਲ ਨਾਲ ਮੈਂ ਇਹ ਵਾਲਾ ਜਿਹੜਾ ਸਮਾਨ ਹੈਗਾ ਆ, ਹਰੀ ਮਿਰਚ ਹੈਗੀ ਆ, ਅਦਰਕ ਹੈਗਾ ਆ ਤੇ ਲਸਣ ਹੈਗਾ ਆ, ਉਹ ਵੀ ਇਹਦੇ ਵਿੱਚ ਹੀ ਮੈਂ ਕਰਸ਼ ਕਰ ਲੈਣਾ ਆ। ਹੁਣ ਜਿਹੜੇ ਆ ਕਰੇਲੇ ਆ, ਉਹ ਬਿਲਕੁਲ ਹੋ ਚੁੱਕੇ ਆ। ਆਹ ਵਾਲਾ ਥੋੜ੍ਹਾ ਕੱਚੇ ਆ, ਇਹਨੂੰ ਮੈਂ ਪਲਟ ਦਵਾਂਗੀ ਤਾਂ ਕਿ ਇਹ ਵੀ ਹੋ ਜਾਣ। ਇਹ ਵੀ ਲਗਭਗ ਹੋ ਚੁੱਕੇ ਆ, ਇਹ ਵੀ ਹੋ ਚੁੱਕਾ ਆ। ਇਹ ਵਿੱਚੋਂ ਵੀ ਇਹ ਕੱਚਾ ਨਾ ਰਵੇ, ਇਸ ਲਈ ਇਹਨਾਂ ਨੂੰ ਥੋੜ੍ਹਾ ਜਿਹਾ, ਜਦੋਂ ਅਸੀਂ ਇਹਨਾਂ ਨੂੰ ਕੱਢਣਾ ਆ ਤੇ ਕਰੇਲੇ ਬਿਲਕੁਲ ਨਿਚੋੜ ਲੈਣੇ ਆ। ਇੱਦਾਂ ਨਹੀਂ ਹੈਗਾ ਕਿ ਇਹਨਾਂ ਵਿੱਚ ਜਿਹੜਾ ਤੇਲ ਉਹ ਰਹਿ ਜਾਵੇ। ਇਹ ਕੱਢਣਾ ਆ, ਕਿਉਂਕਿ ਅੱਜ ਕੱਲ੍ਹ ਬੱਚੇ ਵੀ ਤੇ ਵੱਡੇ ਵੀ ਬਿਲਕੁਲ ਵੀ ਤੇਲ ਇੰਨਾ ਜ਼ਿਆਦਾ ਪਸੰਦ ਨਹੀਂ ਕਰਦੇ। ਤੇ ਆਲਮੋਸਟ ਹੋ ਹੀ ਚੁੱਕੇ ਆ ਕਰੇਲੇ ਜਿਹੜੇ ਆ। ਤੇ ਇਹ ਤੋਂ ਬਾਅਦ ਮੈਂ ਆਹ ਵਾਲਾ ਕਰਸ਼ ਕਰ ਲੈਣੀ ਆ।
ਇੱਧਰ ਕਰੇਲੇ ਹੋ ਚੁੱਕੇ ਆ ਤੇ ਇੱਧਰ ਜਿਹੜਾ ਮਸਾਲਾ ਆ, ਉਹ ਵੀ ਬਿਲਕੁਲ ਤਿਆਰ ਹੋ ਗਿਆ। ਇਹਨੂੰ ਵੀ ਹੁਣ ਮੈਂ ਇਹ ਅਲੱਗ ਪਲੇਟ ਵਿੱਚ ਕੱਢਣਾ ਆ, ਕਿਉਂਕਿ ਸਭ ਤੋਂ ਪਹਿਲਾਂ ਮੈਂ ਪਿਆਜ਼ ਭੁੰਨਣੇ ਆ ਵਿੱਚ, ਫਿਰ ਉਹ ਤੋਂ ਬਾਅਦ ਇਹ ਵਾਲਾ ਮਸਾਲਾ ਪਾਉਣਾ ਆ, ਫਿਰ ਉਸ ਤੋਂ ਬਾਅਦ ਜਿਹੜੇ ਬੀਜ ਆ ਉਹ ਪਾਉਣੇ ਆ। ਤੇ ਆ ਮੈਂ ਕੁਝ ਬੀਜ ਜਿਹੜੇ ਪੱਕੇ ਹੋਏ ਸੀਗੇ, ਉਹ ਮੈਂ ਅਲੱਗ ਕਰ ਲਏ ਆ। ਤੇ ਇੱਧਰ ਮੈਂ ਜਿਹੜੇ ਬੀਜ ਆ, ਉਹ ਸਾਰੇ ਇਹਦੇ ਵਿੱਚ ਪਾ ਦਿੱਤੇ ਆ। ਇਹ ਜਦੋਂ ਇਹ ਦੋਨੇ ਹੀ ਪਹਿਲਾਂ ਫਸਟ ਟਾਈਮ ਅਸੀਂ ਆਹ ਵਾਲੇ ਪਿਆਜ਼ ਪਾਉਣੇ ਆ ਤੜਕੇ ਦੇ ਵਿੱਚ, ਇਹ ਜਿਹੜਾ ਕਰੇਲਿਆਂ ਵਾਲਾ ਤੇਲ ਵਿੱਚੋਂ ਬਚਣਾ ਆ, ਕੁਛ ਕੱਢ ਲੈਣੇ ਆ ਤੇ ਕੁਛ ਦੇ ਵਿੱਚ ਹੀ ਇਹ ਤੜਕਾ ਲਗਾ ਲੈਣਾ ਆ। ਜਿਹੜੇ ਬਚੇ ਹੋਏ ਕਰੇਲੇ ਆ, ਉਹ ਮੈਂ ਵਿੱਚ ਪਾ ਚੁੱਕੀ ਆ। ਤੇ ਆਹ ਵਾਲੇ ਕਰੇਲੇ ਜਿਹੜੇ ਮੈਂ ਉਹ ਵਿੱਚੋਂ ਕੱਢ ਲਏ ਆ। ਇਹਦੇ ਵਿੱਚ ਦੇਖ ਲਓ ਕਿ ਤੇਲ ਜਿਹੜਾ ਆ, ਉਹ ਬਿਲਕੁਲ ਨਾ ਮਾਤਰ ਹੀ ਆ। ਤੇ ਇਹਨਾਂ ਨੂੰ ਜਿਹੜਾ ਹੈਗਾ, ਇਹਦੇ ਵਿੱਚ ਹੀ ਜਿਹੜਾ ਮੈਂ ਮਸਾਲਾ ਆ, ਉਹ ਤਿਆਰ ਕਰਕੇ ਤਾਂ ਮੈਂ ਇਹਦੇ ਵਿੱਚ ਫਿਲਿੰਗ ਇਹਦੀ ਕਰ ਦੇਣੀ ਆ। ਤੇ ਹੁਣ ਇਹ ਕਰੇਲੇ ਜਿਹੜੇ ਆ, ਇਹ ਵੀ ਲਗਭਗ ਹੋਣ ਵਾਲੇ ਆ। ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕ੍ਰਸ਼ ਕਰਕੇ ਫਿਰ ਮੈਂ ਤੜਕੇ ਦੀ ਤਿਆਰੀ ਕਰਨੀ ਆ। ਹੁਣ ਇਹ ਕਰੇਲੇ ਕੱਢ ਲੈਣੇ ਆ। ਕਰੇਲੇ ਕੱਢਣ ਤੋਂ ਬਾਅਦ ਆਹ ਵਾਲਾ ਵਿੱਚ ਜਿਹੜੇ ਮਸਾਲੇ ਪਾਉਣੇ ਆ, ਇਹਦੇ ਵਿੱਚ ਜੀਰਾ ਆ, ਦੇਗੀ ਮਿਰਚ, ਨਮਕ, ਹਲਦੀ ਅਤੇ ਗਰਮ ਮਸਾਲਾ। ਗਰਮ ਮਸਾਲੇ ਵਿੱਚ ਜੀਰਾ, ਕਾਲੀ ਮਿਰਚ, ਧਨੀਆ, ਦਾਲਚੀਨੀ, ਲੌਂਗ, ਇਹ ਸਾਰਾ ਮਸਾਲਾ ਜੋ ਘਰ ਦੇ ਵਿੱਚ ਅਸੀਂ ਨਾਰਮਲੀ ਗਰਮ ਮਸਾਲਾ ਜਿਹੜਾ ਇਸਤੇਮਾਲ ਕਰਦੇ, ਉਹ ਵਾਲਾ। ਤੇ ਕਰੇਲੇ ਹੋ ਗਏ ਆ, ਇਹ ਕੱਢ ਲਏ ਆ। ਤੇ ਹੁਣ ਇਹਦੇ ਵਿੱਚ ਮੈਂ ਤੇਲ ਜਿੰਨਾ ਕੁ ਸਾਨੂੰ ਤੜਕੇ ਲਈ ਚਾਹੀਦਾ ਆ, ਲਗਭਗ 1 ਚਮਚਾ ਹੋਣਾ ਆ ਇਹ ਸਰ੍ਹੋਂ ਦਾ ਤੇਲ, ਵਿੱਚੋਂ ਮੈਂ ਰਹਿਣ ਦਿੱਤਾ ਬਾਕੀ ਦਾ। ਹੁਣ ਇਹਦੇ ਵਿੱਚ ਪਾਉਣਾ ਆ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਨਾਲ ਹੀ ਇਹਦੇ ਪਿਆਜ਼ ਪਾ ਦੇਣਾ ਆ। ਪਿਆਜ਼ ਪਾ ਦਿੱਤਾ। ਜਦੋਂ ਥੋੜ੍ਹਾ ਜਿਹਾ ਇਹ ਹੋ ਜਾਣਾ, ਸਹੀ ਹੋ ਜਾਣਾ, ਯਾਨੀ ਕਿ ਗਲ ਜਾਣਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਜਾਣਾ ਆ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਮੇਥੀ ਪਾਉਣੀ ਆ, ਮੇਥੀ ਨੂੰ ਪਾਉਣਾ ਆ। ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਆ ਤੇ ਆਮ ਹੀ ਮੇਥੀ ਧਨੀਆ ਜਿਹੜਾ ਉਹਦਾ ਇਸਤੇਮਾਲ ਅਸੀਂ ਦਾਲ ਸਬਜ਼ੀ ਵਿੱਚ ਕਰਦੇ ਹਾਂ। ਤੇ ਉਹਦੇ ਲਈ ਮੈਂ ਕੀ ਕਰਦੀ ਹਾਂ ਕਿ ਮੇਥੀ ਲੈ ਲੈਂਦੀ ਹਾਂ, ਇੱਕ ਗੁੱਛੀ ਇਸ ਤਰ੍ਹਾਂ ਮੇਥੀ ਲੈ ਲਈ ਆ, ਉਹਨੂੰ ਚੰਗੀ ਤਰ੍ਹਾਂ ਧੋ ਲੈਣਾ ਆ। ਧੋ ਕੇ ਉਹਦਾ ਪਾਣੀ ਜਿਹੜਾ ਉਹ ਸੁਕਾ ਲੈਣਾ ਆ। ਜਿਸ ਤਰ੍ਹਾਂ ਕਿ ਸ਼ਾਮ ਨੂੰ ਧੋਤਾ ਆ ਤੇ ਸਵੇਰ ਨੂੰ ਉਹ ਜਿਹੜਾ ਉਹਨੂੰ ਕੱਟ ਲੈਣਾ ਆ। ਸਾਰੀ ਰਾਤ ਜਿਹੜਾ ਉਹ ਇਸ ਤਰ੍ਹਾਂ ਰੱਖ ਦੇਣਾ ਆ ਕਿ ਉਹਦਾ ਜਿਹੜਾ ਪਾਣੀ ਆ ਉਹ ਥੋੜ੍ਹਾ ਘੱਟ ਜਾਏ। ਤੇ ਮੈਂ ਉਹਨੂੰ ਇਸ ਤਰ੍ਹਾਂ ਕੱਟ ਲੈਣਾ, ਕੱਟ ਕੇ ਇੱਦਾਂ ਇਕੱਠੇ ਕਰਕੇ ਰੱਖ ਲੈਣਾ ਆ। ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਆ ਤੇ ਅਸੀਂ ਥੋੜ੍ਹਾ ਜਿਹਾ ਉਹ ਜਿਹੜਾ ਉਹ ਇਸਤੇਮਾਲ ਕਰ ਲੈਂਦੇ ਆ। ਤੇ ਇਹ ਹੁਣ ਮੈਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਮੈਂ ਪਾ ਦੇਣੀ ਆ ਮੇਥੀ। ਤੇ ਇਸ ਤਰ੍ਹਾਂ ਪੈ ਜਾਣੀ ਆ ਕਿ ਬੱਚੇ ਕਈ ਵਾਰੀ ਲਾਈਕ ਕਰਦੇ ਆ, ਕਈ ਵਾਰੀ ਨਹੀਂ ਵੀ ਲਾਈਕ ਕਰਦੇ, ਤਾਂ ਫਿਰ ਉਹ ਵਿੱਚੇ ਹੀ ਉਹ ਸੌਫਟ ਹੋ ਜਾਣਾ ਆ, ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਬੱਚਿਆਂ ਨੂੰ ਕਿ ਇਹਦੇ ਵਿੱਚ ਮੇਥੀ ਜਿਹੜੀ ਪਾਈ ਆ। ਹਾਂ, ਫਲੇਵਰ ਥੋੜ੍ਹਾ ਆਏਗਾ, ਉਹ ਉਹਨਾਂ ਨੂੰ ਟੇਸਟੀ ਲੱਗਦਾ ਆ। ਤੇ ਇਸੇ ਤਰ੍ਹਾਂ ਮੈਂ ਸੇਮ ਧਨੀਏ ਦਾ ਕੀਤਾ ਆ। ਧਨੀਆ ਵੀ ਮੈਂ ਧੋ ਲਿਆ, ਧੋ ਕੇ ਰਾਤ ਰੱਖ ਲਿਆ, ਉਹਨੂੰ ਸਾਫ਼ ਕਰਕੇ ਕੱਟ ਲਿਆ। ਕੱਟ ਕੇ ਤਾਂ ਫਿਰ ਇਹਨਾਂ ਨੂੰ ਇਸਤੇਮਾਲ ਜਦੋਂ ਵੀ ਕਰਨਾ ਹੋਇਆ, ਕਿਉਂਕਿ ਟਾਈਮ ਦੀ ਬਹੁਤ ਸ਼ਾਰਟੇਜ ਹੁੰਦੀ ਆ। ਤੇ ਇਸ ਤਰ੍ਹਾਂ ਇਹ ਸਾਰੀ ਜਿਹੜੀ ਤਿਆਰੀ ਉਹ ਲਗਭਗ ਹੋ ਚੁੱਕੀ ਆ। ਤੇ ਧਨੀਆ ਵੀ ਮੈਂ ਲਾਸਟ ਵਿੱਚ ਪਾਉਣਾ ਆ। ਤੇ ਇਹ ਹੁਣ ਇਸ ਤੋਂ ਬਾਅਦ ਮੈਂ ਆਹ ਵਾਲਾ ਜਿਹੜਾ ਹੈਗਾ ਆ, ਜਿਹਦੇ ਵਿੱਚ ਮੈਂ ਅਦਰਕ, ਹਰੀ ਮਿਰਚ ਤੇ ਲਸਣ ਤੇ ਪਿਆਜ਼। ਹੁਣ ਇਹਦੇ ਵਿੱਚ ਇਹ ਪਾ ਲੈਣਾ ਆ, ਕਿਉਂਕਿ ਇਹ ਹਾਫ ਹੋ ਗਿਆ ਸੀਗਾ। ਇਹਦੇ ਵਿੱਚ ਡਾਰਕ ਨਹੀਂ ਇਹਨੂੰ ਕਰਨਾ ਹੈਗਾ, ਜਿਹੜਾ ਪਹਿਲਾਂ ਵਾਲਾ ਪਿਆਜ਼ ਪਾਇਆ ਸੀਗਾ। ਹੁਣ ਇਹਦੇ ਵਿੱਚ ਇਹਨੂੰ ਵੀ ਚੰਗੀ ਤਰ੍ਹਾਂ ਮੈਂ ਭੁੰਨ ਲੈਣਾ ਆ। ਜਦੋਂ ਇਹ ਵੀ ਅੱਧਾ ਭੁੱਜ ਗਿਆ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਉਣੇ ਹੈਗੇ ਮਸਾਲੇ। ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਮਸਾਲੇ ਕਿਸ ਤਰ੍ਹਾਂ ਪਾਉਣੇ ਆ। ਹੁਣ ਇਹਦੀ ਜਿਹੜੀ ਆ ਫਲੇਮ ਆ, ਉਹ ਥੋੜ੍ਹੀ ਜਿਹੜੀ ਸਲੋ ਸੀਗੀ, ਉਹਨੂੰ ਮੈਂ ਥੋੜ੍ਹਾ ਮੀਡੀਅਮ ਤੇ ਕਰ ਦੇਣਾ, ਜ਼ਿਆਦਾ ਉਹ ਤੇਜ਼ ਨਹੀਂ ਕਰਨੀ ਹੈਗੀ। ਆਏਗੀ ਤੇ ਅਦਰਕ ਦੀ ਸਮੈਲ ਵੀ ਨਹੀਂ ਆਏਗੀ, ਸਹੀ ਹੋ ਗਿਆ ਯਾਨੀ ਕਿ। ਇਹ ਇਸ ਤਰ੍ਹਾਂ ਹੀ ਇਹ ਸੌਫਟ ਰੱਖਣਾ ਆ। ਬਾਕੀ ਜਿਹੜੇ ਮਸਾਲੇ ਹੈਗੇ, ਉਹ ਤਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜੇ ਆ ਪਾ ਸਕਦੇ ਆ। ਜਿਸ ਤਰ੍ਹਾਂ ਨਮਕ, ਨਮਕ ਮੈਂ ਟੇਸਟ ਅਨੁਸਾਰ ਪਾਉਣੀ ਆ, ਲਗਭਗ ਅੱਧਾ ਚਮਚਾ ਦੇ ਕਰੀਬ ਪਾ ਦੇਣਾ ਆ। ਬਾਕੀ ਜਦੋਂ ਘੱਟ ਵੱਧ ਲੱਗੇਗਾ ਸਾਨੂੰ, ਟੇਸਟ ਦੇਖ ਕੇ ਫਿਰ ਪਤਾ ਲੱਗੇਗਾ। ਫਿਰ ਇਸ ਤਰ੍ਹਾਂ ਹਲਦੀ ਪਾ ਦੇਣੀ ਆ। ਹਲਦੀ ਵੀ ਲਗਭਗ ਅੱਧਾ ਚਮਚਾ ਹੀ ਪਾਉਣੀ ਆ, ਜ਼ਿਆਦਾ ਹਲਦੀ ਨਹੀਂ ਪਾਉਣੀ ਹੈਗੀ ਇਹਦੇ ਵਿੱਚ, ਫਿਰ ਹਲਦੀ ਦਾ ਅਲੱਗ ਹੀ ਫਲੇਵਰ ਆਉਣ ਲੱਗ ਪੈਂਦਾ, ਉਹ ਠੀਕ ਠੀਕ ਨਹੀਂ ਲੱਗਦਾ ਹੈਗਾ। ਤੇ ਨਮਕ ਮੈਨੂੰ ਲੱਗਦਾ ਕਿ ਥੋੜ੍ਹਾ ਹੋਰ ਮੈਂ ਘੱਟ ਪਾਇਆ, ਨਮਕ ਥੋੜ੍ਹਾ ਹੋਰ ਪਾ ਦੇਣਾ ਆ। ਤੇ ਐਂਡ ਦੇ ਵਿੱਚ, ਬਿਲਕੁਲ ਐਂਡ ਦੇ ਵਿੱਚ ਜਦੋਂ ਅਸੀਂ ਧਨੀਆ ਪਾਉਣਾ ਆ, ਉਹ ਤੋਂ ਪਹਿਲਾਂ ਮੈਂ ਦੇਗੀ ਮਿਰਚ ਪਾਵਾਂਗੀ। ਤੇ ਇਸ ਤਰ੍ਹਾਂ ਇਹਨੂੰ ਵੀ ਚੰਗੀ ਤਰ੍ਹਾਂ, ਤਾਂ ਕਿ ਹਲਦੀ ਜਿਹੜੀ ਆ ਬਿਲਕੁਲ ਰਲ ਜਾਏ ਵਿੱਚ। ਹੁਣ ਜਦੋਂ ਮੈਂ ਇਹ ਵਾਲੀ ਆ ਹਲਦੀ ਵੀ ਵਿੱਚ ਹੋ ਗਈ ਆ, ਸਾਰਾ ਕੁਝ ਮਿਕਸ ਹੋ ਗਿਆ ਲਗਭਗ, ਬੀਜ ਜਿਹੜੇ ਆ ਉਹ ਮਸਾਲੇ ਦੇ ਵਿੱਚ ਜਿਹੜੇ ਆ ਪਾ ਦੇਣੇ ਆ। ਤੇ ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਭੁੰਨ ਲੈਣਾ ਆ, ਤਾਂ ਕਿ ਜਿਹੜੇ ਆ ਇਹ ਵਿੱਚ ਮਿਕਸ ਹੋ ਜਾਣ। ਮੈਂ ਇਹਦੇ ਵਿੱਚ ਜਿਹੜੇ ਬੀਜ ਪਾਏ ਆ, ਉਹ ਹੁਣ ਮੈਂ ਚੰਗੀ ਤਰ੍ਹਾਂ ਪਕਾ ਲੈਣੇ ਆ ਤੇ ਇਸ ਤਰ੍ਹਾਂ ਉਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਸੌਫਟ ਕਰ ਲੈਣਾ। ਹੁਣ ਇਹ ਜਿਹੜਾ ਮਸਾਲਾ ਇਹ ਬਾਕੀ ਬਚਿਆ ਹੋਇਆ ਆ, ਜਿਸ ਤਰ੍ਹਾਂ ਦੇਗੀ ਮਿਰਚ ਹੋ ਗਈ, ਨਮਕ ਥੋੜ੍ਹਾ ਜਿਹਾ ਵਿੱਚ ਸੀਗਾ, ਉਹ ਵੀ ਮੈਂ ਵਿੱਚੇ ਰਹਿਣ ਦਿੱਤਾ, ਤੇ ਮਸਾਲਾ ਜਿਹੜਾ ਉਹ ਹੁਣ ਮੈਂ ਵਿੱਚ ਇਹਦੇ ਪਾ ਦਿੱਤਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਮਿਕਸ ਕਰਨ ਤੋਂ ਬਾਅਦ ਇਹਦਾ ਇੱਕ ਵਾਰੀ ਟੇਸਟ ਜ਼ਰੂਰ ਦੇਖ ਲੈਣਾ ਆ। ਫਿਲਿੰਗ ਕਰਨ ਤੋਂ ਪਹਿਲਾਂ ਜ਼ਰੂਰ ਟੇਸਟ ਦੇਖ ਲੈਣਾ ਆ ਕਿ ਇਹਦਾ ਟੇਸਟ ਬਿਲਕੁਲ ਠੀਕ ਵੀ ਆ, ਕੁਛ ਘੱਟ ਵੱਧ ਤਾਂ ਨਹੀਂ ਹੈਗਾ, ਤੇ ਉਹ ਅਸੀਂ ਇਹਦੇ ਵਿੱਚ ਪਾ ਸਕਦੇ ਹਾਂ। ਤੇ ਇਹ ਹੁਣ ਲਗਭਗ ਮਸਾਲਾ ਬਿਲਕੁਲ ਰੈਡੀ ਹੈਗਾ ਆ। ਇਹਦੇ ਵਿੱਚ ਹੁਣ ਮੈਂ ਥੋੜ੍ਹਾ ਧਨੀਆ ਪਾ ਦਾਂਗੀ। ਧਨੀਆ ਪਾ ਕੇ ਹਲਕਾ ਜਿਹਾ ਸੇਕ ਲਗਾ ਕੇ ਫਿਰ ਮੈਂ ਇਹਨੂੰ ਕਰੇਲਿਆਂ ਦੇ ਵਿੱਚ ਫਿਲ ਕਰ ਦੇਣਾ ਆ। ਹੁਣ ਮੈਂ ਇਹਦੇ ਵਿੱਚ ਪਾ ਦਿੱਤਾ ਧਨੀਆ। ਧਨੀਆ ਕਰਨ ਤੋਂ ਬਾਅਦ ਫਿਲ ਕਰਕੇ ਤਾਂ ਫਿਰ ਮੰਮੀ ਨੂੰ ਮੈਂ ਟੇਸਟ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੇ ਬਣੇ ਆ। ਆਹ ਦੇਖੋ, ਹੁਣ ਬਿਲਕੁਲ ਹੋ ਗਿਆ ਰੈਡੀ ਮਸਾਲਾ ਤੇ ਗੈਸ ਕਰ ਦਿੱਤੀ ਆ ਬਿਲਕੁਲ ਬੰਦ। ਤੇ ਹੁਣ ਫਿਲਿੰਗ ਕਰਨੀ ਆ ਕਰੇਲਿਆਂ ਦੇ ਵਿੱਚ। ਹਾਂਜੀ, ਇਹ ਹੁਣ ਬਿਲਕੁਲ ਭਰ ਦੇਣਾ ਕਰੇਲੇ ਨੂੰ, ਭਰ ਕੇ ਫਿਲ ਕਰਕੇ ਤੇ ਇਸ ਤਰ੍ਹਾਂ ਵਾਰੋ ਵਾਰੀ ਜਿੰਨੇ ਵੀ ਕਰੇਲੇ ਹੈਗੇ ਆ, ਉਹ ਸਾਰੇ ਫਿਲ ਕਰ ਦੇਣੇ ਆ, ਇਸ ਤਰ੍ਹਾਂ ਰੱਖ ਦੇਣੇ ਆ।
ਜਦੋਂ ਇਸ ਤਰ੍ਹਾਂ ਕਰੇਲੇ ਸਾਰੇ ਭਰ ਹੋ ਜਾਣੇ ਆ, ਇਹਨਾਂ ਨੂੰ ਉਸ ਵੇਲੇ ਫਿਰ ਦੁਬਾਰਾ ਅਗਰ ਗਰਮ ਕਰਨ ਦੀ ਲੋੜ ਆ ਤੇ ਗਰਮ ਕਰਨਾ ਆ, ਨਹੀਂ ਤਾਂ ਫਿਰ ਜਿਹੜੇ ਆ ਇਸ ਤਰ੍ਹਾਂ ਜਿੰਨੀ ਕੁ ਜ਼ਰੂਰਤ ਹੈਗੀ ਆ ਤੁਸੀਂ ਉਹ ਇਸਤੇਮਾਲ ਕਰ ਸਕਦੇ ਆ। ਕਿਉਂਕਿ ਅੱਗੇ ਹੁੰਦਾ ਸੀਗਾ ਅਸੀਂ ਧਾਗੇ ਲਪੇਟਣੇ, ਕਿੰਨੇ ਕਿੰਨੇ ਲੰਬੇ ਧਾਗੇ ਹੋਣੇ ਉਹਦੇ ਵਿੱਚ, ਤੇ ਉਹਨਾਂ ਨੂੰ ਖੋਲ੍ਹਣਾ, ਪਤਾ ਹੀ ਨਹੀਂ ਲੱਗਣਾ ਸਾਨੂੰ ਅਸੀਂ ਕੀ ਕਰੀਏ। ਸਾਰਾ ਮਸਾਲਾ ਜਿਹੜਾ ਉਹ ਤੇਲ ਦੇ ਵਿੱਚ ਡਿੱਗ ਜਾਂਦਾ ਹੁੰਦਾ ਸੀਗਾ, ਤੇ ਉਹ ਤਾਂ ਕਰਕੇ ਸਾਨੂੰ ਇੰਨਾ ਪਤਾ ਨਹੀਂ ਲੱਗਦਾ ਹੁੰਦਾ ਸੀ। ਹੁਣ ਇਹ ਜਿਹੜੀ ਫਿਲਿੰਗ ਆ, ਇਹ ਸਾਰੀ ਪ੍ਰੋਪਰ ਹੋ ਚੁੱਕੀ ਆ ਕਰੇਲਿਆਂ ਦੀ। ਤੇ ਆਹ ਦੇਖੋ, ਇਹ ਹੁਣ ਸਾਰੇ ਕਰੇਲੇ ਬਿਲਕੁਲ ਜਿਹੜੇ ਆ ਉਹ ਫਿਲ ਹੋ ਚੁੱਕੇ ਆ। ਬਾਕੀ ਜਿਹੜਾ ਬਚਿਆ ਹੋਇਆ ਮਸਾਲਾ ਆ, ਉਹ ਮੈਂ ਰੱਖ ਲੈਣਾ ਆ ਅਲੱਗ ਕੌਲੀ ਵਿੱਚ ਕੱਢ ਕੇ, ਕਿ ਜਦੋਂ ਬੱਚਿਆਂ ਨੂੰ ਜ਼ਰੂਰਤ ਹੋਈ, ਇਹ ਇਕੱਲੀ ਰੋਟੀ ਦੇ ਨਾਲ ਵੀ ਖਾ ਸਕਦੇ ਆ। ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ ਜੀ, thank you very much.